ਤੇਰੀ ਬੇਬੇ ਰੋਜ਼ ਤੁਰੀ ਰਹਿੰਦੀ ਆ, ਕਦੇ ਬੜੀ ਕੁੜੀ ਪਾਲੋ ਕੋਲ, ਕਦੇ ਅਮਨ ਕੋਲ, ਕਦੇ ਜੱਸੀ ਕੋਲ, ਕਦੇ ਪ੍ਰੀਤ ਕੋਲ। ਉਹਨੂੰ ਵੀ ਰੋਕ ਲਿਆ ਕਰ।
ਤੇਰਾ ਕੋਈ ਕਸੂਰ ਨਹੀਂ ਹੈਗਾ, ਕਸੂਰ ਤਾਂ ਇਹ ਸਰਕਾਰਾਂ ਦਾ ਹੈਗਾ। ਗੱਲ ਬੱਸੋਂ ਬਾਹਰ ਹੋਈ ਪਈ ਹੈਗੀ, ਜਿਨ੍ਹਾਂ ਨੇ ਫ੍ਰੀ ਕਿਰਾਇਆ ਕਰ ਕਰਕੇ ਬੁੜੀਆਂ ਦਾ ਦਿਮਾਗ ਖਰਾਬ ਕਰਿਆ ਪਿਆ ਹੈਗਾ। ਕੋਈ ਗੱਲ ਨਹੀਂ, ਅੱਜ ਆਉਣ ਦੇ ਬੇਬੇ ਨੂੰ, ਮੇਰੀ ਵੀ ਡਾਂਗ ਕੌਲੇ ਨਾਲ ਲਾਈ ਪਈ ਹੈਗੀ, ਉਹਦੀ ਚੱਕ ਕੇ ਬੇਬੇ ਨੂੰ ਫੜਾ ਦੂੰਗਾ।
ਬੇਬੇ ਨੂੰ ਕਿਉਂ ਫੜਾਏਂਗਾ ਡਾਂਗ? ਮੈਨੂੰ ਫੜਾਈ, ਅੱਜ ਮੈਂ ਵੀ ਦੇਖੂੰ ਦੋਏ ਹੱਥ।
ਤੈਨੂੰ ਤੂੰ ਨੀਵਾਂ ਫੜਾਉਂਦਾ ਹੈਗਾ, ਐਵੇਂ ਤੂੰ ਵਿਚਾਰੀ ਦੀ ਲੱਤ ਬਾਂਹ ਤੋੜ ਦੇਂਗੀ।
ਫੇਰ ਕੀ ਆ, ਪਈ ਰਹੂ ਮੰਜੇ ਤੇ ਟਿੱਕੇ।
ਤੂੰ ਟਲ ਜਾ, ਟਲ ਜਾ, ਜੇ ਬੇਬੇ ਨੂੰ ਹਰਖ ਚੜ ਗਿਆ ਨਾ, ਕੌਲੇ ਦੇ ਮਗਰਲੇ ਪਾਸੇ ਡਾਂਗ ਪਈਗੀ, ਉਹ ਚੱਕ ਲਿਆਊਗੀ, ਫਿਰ ਕਹੇਗੀ ਮੈਨੂੰ ਦੱਸਿਆ ਨਹੀਂ, ਲਿਆ ਕੇ ਤੇਰੇ ਮੌਰ ਕੁੱਟ ਦੂਗੀ ਉਹ।
ਮੇਰੇ ਕੀ ਚੂੜੀਆਂ ਪਾਈਆਂ ਨੇ, ਮੈਂ ਤਾਂ ਗੋਡਿਆਂ ਥੱਲੇ ਧਰ ਲੂੰ, ਨਾਲੇ ਮੈਂ ਬੋਲੀ ਪਾਉਂ ਨਹੀਂ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਖਾਂ ਓਲੇ।
ਤੂੰ ਤਾਂ ਜਦੋਂ ਸੰਦੂਖਾਂ ਉਹਲੇ ਕੁੱਟੇਂਗੀ ਦੇਖੀ ਜਾਊਗੀ, ਪਰ ਬੇਬੇ ਨਾ ਮੋਢੇ ਤੇ ਡਾਂਗ ਏਕੇ ਸੰਤਾਲੀ ਵਾਂਗੂ ਧਰੀ ਬੈਠੀ ਐ।
ਕਿੱਧਰ ਆ?
ਉਧਰ।